ਉਹ ਕਿਉਂਕਿ ਸਾਡੀ ਦੋਨਾਂ ਦੀ ਗੱਲ ਸੀ, ਅਸੀਂ ਬਹੁਤ ਹੱਸਦੇ ਹੁੰਦੇ ਇੱਕ ਦੂਜੇ ਨੂੰ ਗੱਲ ਕਰਕੇ। ਮਿਹਰਬਾਨੀ।
ਵੀ ਇਹਨੇ ਦੱਸੀ ਸੀ ਹੈ, ਕਿਉਂਕਿ ਐਰਕੀ ਅਸੀਂ ਦੁੱਗਰੀ ਵਾਲੇ ਮੇਲੇ 'ਚ ਹਾਜ਼ਰੀ ਸਾਡੀ ਨਹੀਂ ਰਹੀਗੀ, ਉਹਦੇ ਕੁਝ ਕਾਰਨ ਸੀ। ਤੇ ਉਹ ਮਹਿਮੀ ਸਾਹਿਬ ਉਹਨਾਂ ਨੇ ਦਿਲ ਕੱਢਿਆ ਵੀ ਕੋਈ ਨਹੀਂ, ਜੇ ਉੱਥੇ ਹਾਜ਼ਰੀ ਸਹੀ, ਠੀਕ ਹੈ ਨਾ। ਲਓ ਛੋਟੇ ਜਿਹਾ ਗੀਤ। ਪਹਿਲਾਂ ਮੋਹਾਲੀ ਸਾਹਿਬ ਬੈਠੇ ਆ, ਮੈਂ ਇਹਨਾਂ ਦਾ ਅਕਸਰ ਗੀਤ ਗਾਉਂਦਾ ਹੁੰਦਾ, ਤਾਰਿਆਂ ਦੀ ਲੋਏ ਲੋਏ, ਕਿਉਂਕਿ ਚਮਕ ਤਾਂ ਪਤਾ ਨਹੀਂ ਆਪਦੀ ਗਾਉਣ ਵਾਲੀ ਨੂੰ ਕੀ ਖਵਾ ਕੇ ਲਿਆਇਆ ਸੀ, ਬਾਹਲੇ ਜ਼ੋਰ ਲਾ ਗਈ ਆ। ਹੁਣ ਮੈਨੂੰ ਮੈਂ ਤਾਂ ਉਹੋ ਜਿਹਾ ਮੈਥੋਂ ਗਾਇਆ ਨਹੀਂ ਜਾਣਾ, ਮੈਂ ਥੋੜਾ ਜਿਹਾ ਹੋਰ ਤਰੀਕੇ ਹਾਜ਼ਰੀ ਲਾਉਂਗਾ। ਤਾਰਿਆਂ ਦੀ ਲੋਏ ਲੋਏ ਦਾ ਇੱਕ ਅੰਤਰਾ ਸਥਾਈ ਤੇ ਇੱਕ ਮਾਂ ਵਾਲਾ ਗੀਤ ਕਹਿਣਾ ਮੈਂ। ਬਹੁਤ ਸੂਝਵਾਨ ਸਰੋਤੇ ਬੈਠੇ ਆ, ਕਿਉਂਕਿ ਇੰਜੋਏ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਦਗਾਣਾ ਜੋੜੀਆਂ ਬੈਠੀਆਂ, ਜੈਮਨ ਬੈਠਾ ਸਾਡਾ ਵੀਰ, ਇਹਨੇ ਵੀ ਦਗਾਣੇ ਗਾਉਣੇ ਆ ਤੇ ਆਸ਼ੀ ਨੇ ਦਗਾਣੇ ਗਾਉਣੇ ਆ ਤੇ ਮੇਰੇ ਖਿਆਲ ਬਲਕਾਰ ਵੀ ਆਉਣ ਵਾਲਾ ਹੀ ਆ। ਹੈ ਆ ਗਏ, ਬਸ ਫਿਰ ਦਗਾਣੇ ਹੀ ਦਗਾਣੇ ਆ। ਆ ਬਈ।